야, 이놈의 니가 오른다고, 이놈의 의 니가 이놈의 니가 오른다고, 니다 ਹੇ ਗਿਆ 4:05 ਵਜੇ ਦੀ ਗੱਲ ਜਿਹਨੂੰ ਕੱਢ ਕੇ ਖੜਿਆ ਏ ਇਹ ਦਵਾਈ ਲੈਣਗੇ ਹੀ ਆਪਣੀ ਮੰਮੀ ਨਾਲ ਉਹ ਇੱਧਰ ਸਾਡੇ ਚ ਕੋਈ ਨਹੀਂ ਇਹ ਸਰੀਕ ਕਮਲਾ ਹੀ ਇੱਧਰ ਆੜਾ ਹਾਂਜੀ ਯਾਰ ਦੋਸਤੀ ਹੈ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਆਉਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਚ ਕੀ ਕੰਮ ਕਰਨ ਦਿਆ ਸੀ ਜਾਰੀ ਗੂਟੀ ਨਹੀਂ ਜਾਰੀ ਪਾਰੀ ਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚ ਅਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਬਿਹਾਰ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਜ ਨੀਗੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਿਆ ਤਾਂ ਅਸੀਂ ਫੜਫੜ ਉਹ ਦੋ ਬੂਆ ਖੋਲ ਕੇ ਵੇਖਿਆ ਉਹ ਦੋ ਭੱਜ ਗਏ ਹੀ ਤੇ ਮੋਟਰਸਾਈਕਲ ਆਕਾ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਹਰੀ ਜਿੰਨੇ ਜਨਾਨੀ ਕੱਢ ਕੱਢ ਨਾਉ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂ ਜੈਨੀ ਦੀ ਘਰ ਦੀ ਨਾਲ ਆਈ ਹੇ ਹਾੜੀ ਨੌ ਨਹੀਂ ਸਾਡੀ ਨੌਂ ਤੇ ਤੇ ਪਤਾ ਨਹੀਂ ਕੋਈ ਤਿੰਨ ਨਾਲ ਧੋੜ ਪਾਂ ਸਾਡੀ ਘਰ ਦੀ ਕੀਤੀ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਕਿ ਏਦਾਂ ਭੱਜ ਦੌੜ ਕਰ ਤੇ ਥੰਮੀਆਂ ਲਾਈ ਜਾਂਦੇ ਸ਼ਨੀ ਤੇ ਤੁਹਾਡੇ ਤੋਂ ਮੈਂਦੇ ਬੰਦੇ ਲੈ ਆਉਣ ਲੈ ਕੇ ਕਰ ਦੇਣਾ ਜੋ ਕਰਦਾ ਸਾਡੀ ਬੋਟੀ ਤੇ ਤਮਕੀ ਲਾਈ ਨੇ ਸਾਰੇ ਤੇ ਲਾਈ ਆ ਨੌ ਖੜੀਕੇਸ਼ ਇਹ 15 ਤਰੀਕ ਦੀ ਖੜੀ ਹੈ ਅਜੇ ਤੱਕ ਨਹੀਂ ਆਈ ਪੁਲਿਸ ਨੂੰ ਰਿਪੋਰਟ ਕੀਤੀ ਹੈ ਹਾਂਜੀ ਇਹ ਕੀਤੀ ਹੈ ਤਾਨੂੰ ਕਿਦਾ ਪਤਾ ਲੱਗੇ ਕਿ ਇਹ ਫੱਜ ਕੇ ਚੱਲਦੀ ਹੈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮਮਾ ਮੈਂ ਦੁੱਧ ਲੈ ਆਵਾਂ ਤਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨਾਲ ਆ ਛੱਡਿਆ ਕਦੇ ਦਸੂ ਲੈੰਦਰਿਆ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋਂ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕ ਕੰਮ ਉੱਥੇ ਕਰਦਾ ਹੈ ਅਧਿਕਾਰੀ ਇੱਥੇ ਦੀ ਹਾਂਜੀ ਕਰਵਲ ਇੱਥੇ ਹੀ ਸਾਡੀ ਨੋਹ ਹੀ ਉਹ ਘੜੀਓ ਵੀ ਕਰਦਾ ਹੈ ਉਹ ਦਾਈ ਲੱਗਾਈ ਸੀ ਕਿ ਕਚੈਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਡੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਕੋਈ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ ਇਹ ਤਕੇ ਲੈ ਗਿਆ ਇਹ ਤਕੇ ਨਾ ਕੀਤਾ ਤੇ ਸਾਰੇ ਤਕੇ ਨਾ ਇਹ ਕੰਮ ਹੋਏ ਆ ਮੇਰਾ ਨਾਮ ਦਲਜੀਤ ਕੋਹਰ ਪਿੰਡ ਆਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੋਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਣ ਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਜੋ ਬੰਦੀ ਕਾਨੂੰਨੀ ਕਾਰਵਾਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਐ ਮੰਗੇ ਇਹ ਹੋਇਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ